ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅਸਾਮ ਦੇ ਵਿੱਚ ਗਏ ਨੇ। ਉੱਥੇ ਇੱਕ ਗਰੀਬ ਸਿੱਖ ਰਹਿੰਦਾ ਹੈ, ਘਾਈ ਕਹਿੰਦੇ ਨੇ ਉਹਨੂੰ। ਉਹ ਬੜੇ ਚਿਰ ਤੋਂ ਉਡੀਕ ਦੇ ਵਿੱਚ ਸੀ ਕਿ ਸਤਿਗੁਰੂ ਕਿਤੇ ਆਉਣ ਤੇ ਮੈਂ ਉਹਨਾਂ ਦੇ ਦਰਸ਼ਨ ਕਰਾਂ, ਕਿਉਂ ਗਰੀਬ ਬੰਦੇ ਨੂੰ ਆਪਣੀ ਰੋਟੀ ਦਾ ਹੁੰਦਾ ਏ ਕਿ ਜੇ ਦਿਹਾੜੀ ਟੁੱਟ ਗਈ ਤੇ ਰੋਟੀ ਕਿੱਥੋਂ ਆਏਗੀ। ਗਰੀਬੀ ਬੜੀ ਖਤਰਨਾਕ ਹੈ। ਜਿਹਦੇ ਕੋਲੇ ਗਰੀਬੀ ਨਹੀਂ ਨਾ, ਜਿਹੜਾ ਜੰਮਿਆ ਹੀ ਅਮੀਰੀ ਚ, ਉਹ ਸਟੇਜਾਂ ਤੇ ਬਹਿ ਬਹਿ ਕੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰੇਗਾ, ਪਰ ਇੱਕ ਵਾਰ ਗਰੀਬੀ ਦੇ ਵਿੱਚ ਰਹਿ ਕੇ ਵੇਖ, ਫਿਰ ਪਤਾ ਲੱਗੇਗਾ ਗਰੀਬੀ ਕੀ ਚੀਜ਼ ਹੈ। ਗਰੀਬ ਬੰਦੇ ਨੂੰ ਧਰਮ ਨਾਲ ਨਹੀਂ, ਆਪਣੀ ਦਿਹਾੜੀ ਲੱਗਣ ਨਾਲ ਮਤਲਬ ਹੁੰਦਾ ਏ। ਉਹਨੂੰ ਚਾਰ ਪੈਸਿਆਂ ਨਾਲ ਮਤਲਬ ਹੈ। ਉਹਨੇ ਧਰਮ ਤੋਂ ਕੀ ਲੈਣਾ, ਉਹਨੇ ਰਾਜਨੀਤੀ ਤੋਂ ਕੀ ਲੈਣਾ, ਉਹਨੂੰ ਤਾਂ ਦਿਹਾੜੀ ਚਾਹੀਦੀ ਹੈ। ਐਸਾ ਸਿੱਖ ਸੀ, ਗੁਰੂ ਦਾ ਵਫਾਦਾਰ ਹੈ, ਵੈਸੇ ਅੱਜ ਵਾਲਿਆਂ ਵਰਗਾ ਨਹੀਂ ਹੈ, ਪਰ ਮਨ ਦੇ ਵਿੱਚ ਉਹਦੇ ਖਿਆਲ ਸੀ ਕਿ ਮੈਂ ਏਡੀ ਦੂਰ ਅੰਮ੍ਰਿਤਸਰ ਨਹੀਂ ਜਾ ਸਕਦਾ, ਜੇ ਸਤਿਗੁਰੂ ਇੱਧਰ ਕਿਤੇ ਆਉਣ ਮੈਂ ਦਰਸ਼ਨ ਕਰਾਂ। ਇੱਕ ਟਕਾ ਕਹਿੰਦੇ ਉਹਨੇ ਆਪਣੇ ਕੋਲੇ ਉਸ ਸਮੇਂ ਦੀ ਕਰੰਸੀ, ਜਿੱਦਾਂ ਇੱਕ ਰੁਪਈਆ ਲਾ ਲਓ, ਇੱਕ ਟਕਾ ਸਾਂਭ ਕੇ ਰੱਖਿਆ ਵੀ ਜਿੱਦਣ ਸਤਿਗੁਰੂ ਜੀ ਆਉਣ ਮੈਂ ਉਹਨਾਂ ਦੇ ਦਰਸ਼ਨ ਕਰਨ ਗਿਆ ਨੇ, ਇਹ ਚਰਨਾਂ 'ਚ ਭੇਟ ਕਰਨਾ। ਸਮਾਂ ਆ ਗਿਆ, ਕਿਉਂਕਿ ਸਤਿਗੁਰੂ ਜਾਣਦੇ ਨੇ ਅੰਦਰ ਦੀ। ਜਿਹੜੇ ਜਾਣਦੇ ਨਹੀਂ ਅੱਜ ਆਪੇ ਸਤਿਗੁਰੂ ਬਣੇ ਬੈਠੇ ਐ, ਜਾਣਦੇ ਕੁਝ ਵੀ ਨਹੀਂ, ਪਰ ਉਹ ਜਾਣਦੇ ਸੀ। ਗੁਰੂ ਪਾਤਸ਼ਾਹ ਜੀ ਗਏ, ਨਾਲ ਜਹਾਂਗੀਰ ਵੀ ਜਾ ਰਿਹਾ। ਜਹਾਂਗੀਰ ਨਾਲ ਉਦੋਂ ਤੱਕ ਦੋਸਤੀ ਹੋ ਚੁੱਕੀ ਸੀ। ਜਹਾਂਗੀਰ ਨੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਨੂੰ ਜੋ ਆਰਡਰ ਦਿੱਤੇ ਸੀ ਉਹਦੀ ਮਾਫੀ ਮੰਗ ਚੁੱਕਿਆ ਸੀ। ਉਧਰ ਨੂੰ ਗਏ ਨੇ, ਜੰਗਲ ਦੇ ਵਿੱਚ ਸ਼ਿਕਾਰ ਖੇਡਦੇ ਨੇ। ਉੱਥੇ ਦੋਵਾਂ ਦੇ ਅੱਡੋ ਅੱਡ ਤੰਬੂ ਲਾ ਕੇ, ਇੱਕ ਪਾਸੇ ਗੁਰੂ ਪਾਤਸ਼ਾਹ ਦਾ, ਇੱਕ ਪਾਸੇ ਜਹਾਂਗੀਰ ਦਾ। ਜਦੋਂ ਕਿਸੇ ਨੇ ਉਸ ਗਰੀਬ ਸਿੱਖ ਘਾਈ ਨੂੰ ਦੱਸਿਆ ਕਿ ਸਤਿਗੁਰੂ ਜੀ ਆਏ, ਤੂੰ ਬੜੇ ਚਿਰ ਤੋਂ ਉਡੀਕਦਾ ਸੀ, ਉਹਨੂੰ ਚਾਅ ਚੜ੍ਹ ਗਿਆ। ਉਹਨੇ ਫਟਾਫਟ ਆਪਣਾ ਇਸ਼ਨਾਨ ਪਾਣੀ ਕਰਕੇ ਟਕਾ ਚੱਕਿਆ। ਮਨ 'ਚ ਆਈ ਖਿਆਲ ਵੀ ਟਕਾ ਤੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਰੱਖ ਦਵਾਂਗਾ ਤੇ ਗੁਰੂ ਪਾਤਸ਼ਾਹ ਜੀ ਦੇ ਘੋੜੇ ਵਾਸਤੇ ਵੀ ਕੁਝ ਚਾਹੀਦਾ। ਸੋਹਣਾ ਸੋਹਣਾ ਘਾਹ ਵੱਢ ਕੇ ਖੋਤ ਕੇ ਉਹਨੇ ਪੰਡ ਬਣਾਈ ਤੇ ਗੁਰੂ ਗੁਰੂ ਕਰਦਾ ਤੁਰਿਆ ਜਾਂਦਾ ਏ। ਸੱਚੇ ਪਾਤਸ਼ਾਹ ਕਿਰਪਾ ਕਰਦੀਂ। ਜਦੋਂ ਗਿਆ ਤੰਬੂ ਦੇ ਕੋਲੇ, ਉੱਥੇ ਜਹਾਂਗੀਰ ਦਾ ਤੰਬੂ ਸੀ। ਉਸ ਤੰਬੂ ਦੇ ਅੱਗੇ ਜਾ ਕੇ ਉਹਨੇ ਸਿਪਾਹੀ ਨੇ ਰੋਕ ਲਿਆ, ਕਹਿੰਦਾ ਹਾਂ ਕਿੱਧਰ? ਕਹਿੰਦਾ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਸਿਪਾਹੀ ਨੇ ਰੋਕ ਲਿਆ, ਕਹਿੰਦਾ ਨਹੀਂ ਏਦਾਂ ਨਹੀਂ ਜਾ ਸਕਦਾ ਤੂੰ। ਕਹਿੰਦੇ ਜਹਾਂਗੀਰ ਨੇ ਸੁਣੀ ਆਵਾਜ਼, ਉਹਨੇ ਕਿਹਾ ਆ ਲੈਣ ਦੋ। ਤੇ ਸਿੱਖ ਅੰਦਰ ਗਿਆ, ਜਾ ਕੇ ਘਾਹ ਦੀ ਪੰਡ ਰੱਖ ਕੇ ਟਕਾ ਪੈਰਾਂ 'ਚ ਰੱਖ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਮੇਰਾ ਜਨਮ ਮਰਨ ਕੱਟ ਦੇ। ਜਹਾਂਗੀਰ ਇੱਕਦਮ ਉੱਠਿਆ, ਜਹਾਂਗੀਰ ਉੱਠ ਕੇ ਸੱਚ ਬੋਲ ਕੇ ਕਹਿੰਦਾ ਕਹਿੰਦਾ ਉਹ ਸਿੱਖਾ, ਲੱਗਦਾ ਤੂੰ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਜਾਣਾ ਸੀ, ਤੂੰ ਮੇਰੇ ਕੋਲੇ ਆ ਗਿਆ। ਮੈਂ ਇਸ ਭਾਰਤ ਦਾ ਬਾਦਸ਼ਾਹ, ਮੈਂ ਤੇਰੀ ਗਰੀਬੀ ਕੱਟ ਸਕਦਾ, ਤੇਰਾ ਜਨਮ ਮਰਨ ਨਹੀਂ ਕੱਟ ਸਕਦਾ। ਅੱਜ ਦੇ ਸੰਤ ਬ੍ਰਹਮ ਗਿਆਨੀਆਂ ਨਾਲੋਂ ਸੌ ਗੁਣਾ ਚੰਗਾ ਸੀ ਜਿਹੜਾ ਉਹਨੇ ਉਸ ਸਮੇਂ ਇਹ ਗੱਲ ਕਹਿ ਦਿੱਤੀ। ਪਹਿਲਾਂ ਉਹਨੇ ਗੁਰੂ ਸਾਹਿਬ ਨੂੰ ਸ਼ਹਾਦਤ ਸ਼ਹੀਦ ਕਰਾਇਆ, ਉੱਥੇ ਉਹ ਗਲਤ ਸੀ, ਪਰ ਮਨੁੱਖ ਦੇ ਕੰਮਾਂ ਦੇ ਨਾਲ ਨਫ਼ਰਤ ਕਰਨੀ ਹੈ, ਉਹਦੇ ਕੰਮ ਨਾਲ ਨਫ਼ਰਤ ਨਹੀਂ, ਉਹਦੇ ਸਰੀਰ ਨਾਲ ਨਫ਼ਰਤ ਨਹੀਂ ਕਰਨੀ। ਜਦੋਂ ਉਹਨੇ ਗਲਤੀ ਕੀਤੀ, ਉਹਦੀ ਸਜ਼ਾ ਉਹਨੇ ਮਾਫੀ ਮੰਗ ਲਈ। ਬਾਅਦ ਵਿੱਚ ਉਹਦੀ ਗੁਰੂ ਸਾਹਿਬ ਨਾਲ ਦੋਸਤੀ ਹੋ ਗਈ ਤੇ ਉਹ ਸੱਚੇ ਮਨੋਂ ਕਹਿੰਦਾ ਏ, ਕਹਿੰਦਾ ਸਿੱਖਾ, ਮੈਂ ਤੇਰਾ ਜਨਮ ਮਰਨ ਨਹੀਂ ਕੱਟ ਸਕਦਾ, ਮੈਂ ਤੈਨੂੰ ਇੱਥੋਂ ਦੀਆਂ ਜਗੀਰਾਂ ਦੇ ਸਕਦਾ, ਮੈਂ ਬਾਦਸ਼ਾਹ। ਸਿੱਖ ਨੇ ਕਿਹਾ ਨਹੀਂ, ਮੈਂ ਤੇ ਜਨਮ ਮਰਨ ਕਟਾਉਣਾ। ਅੱਜ ਕਿੰਨੇ ਲੋਟੂ ਟੋਲੇ ਨੇ ਪੰਜਾਬ 'ਚ, ਭਾਰਤ 'ਚ, ਜਿਹੜੇ ਲੋਕਾਂ ਦੇ ਹੱਕ ਦੀ ਕਮਾਈ ਆਪਣੇ ਕੋਲ ਰਖਾਈ ਜਾਂਦੇ ਨੇ, ਇਹ ਕਹਿ ਕੇ ਤੁਹਾਨੂੰ ਅੱਗੇ ਸਵਰਗ ਮਿਲ ਜੂ, ਤੁਹਾਨੂੰ ਅੱਗੇ ਫਲਾਨਾ ਜਾ ਕੇ ਕਚਹਿਰੀ ਦੇ ਵਿੱਚ ਤੁਹਾਡੀ ਅਗਵਾਈ ਦੇ ਦੇਗਾ। ਕਿੱਥੇ ਅੱਗੇ? ਪਹਿਲਾਂ ਇੱਥੇ ਤਾਂ ਸਫਾਈ ਕਰ ਲੈਣ ਦਿਓ, ਇੱਥੇ ਤਾਂ ਜੀਵਨ ਸਫਲਾ ਕਰ ਲੈਣ ਦਿਓ, ਇੱਥੇ ਤਾਂ ਸੋਹਣਾ ਬਣਾ ਲੈਣ ਦਿਓ। ਅੱਗੇ ਅੱਗੇ ਨੂੰ ਭੱਜੇ ਜਾਂਦੇ ਨੇ। ਤੁਸੀਂ ਦੇਖ ਕੇ ਆਏ ਅੱਗੇ ਕਿਹਦੀ ਕਿਹਦੀ ਗਵਾਹੀ ਪੈਂਦੀ ਹੈ। ਜਿਉਂਦਿਆਂ ਜੋ ਕੰਮ ਕਰ ਲਏ, ਸਾਨੂੰ ਸੰਸਾਰ ਨੇ ਉਸ ਕੰਮ ਦੇ ਨਾਲ, ਉਸ ਨਾਂ ਦੇ ਨਾਲ ਯਾਦ ਕਰਨਾ ਏ। ਇੱਥੇ ਜੇ ਚੰਗਾ ਕਹਿ ਕੇ ਕਿਸੇ ਨੇ ਯਾਦ ਕੀਤਾ, ਸਾਡਾ ਜਨਮ ਮਰਨ ਕੱਟਿਆ ਗਿਆ। ਜੇ ਸਾਨੂੰ ਲਾਹਣਤਾਂ ਪਾ ਪਾ ਕੇ ਲੋਕਾਂ ਯਾਦ ਕੀਤਾ, ਅਸੀਂ ਜਨਮ ਮਰਨ ਦੇ ਵਿੱਚ ਹਾਂ, ਰੋਜ਼ ਹੀ ਸਾਨੂੰ ਲਾਹਣਤਾਂ ਪੈਂਦੀਆਂ ਨੇ। ਜਹਾਂਗੀਰ ਨੇ ਕਿਹਾ ਮੈਂ ਤੇਰਾ ਜਨਮ ਮਰਨ ਨਹੀਂ ਕੱਟ ਸਕਦਾ। ਸਿੱਖ ਨੇ ਉਸੇ ਵੇਲੇ ਕਿਹਾ ਵੀ ਮੈਂ ਤੇਰੇ ਕੋਲੇ ਨਹੀਂ ਖੜ ਸਕਦਾ, ਮੈਂ ਤਾਂ ਜਨਮ ਮਰਨ ਕਟਾਉਣਾ। ਉਹ ਪੰਡ ਚੁੱਕਣ ਲੱਗਾ ਘਾਹ ਦੀ। ਜਹਾਂਗੀਰ ਕਹਿੰਦਾ ਮੈਂ ਬਾਦਸ਼ਾਹ, ਮੇਰੇ ਅੱਗੇ ਰੱਖੀ ਚੀਜ਼ ਚੁੱਕੇਗਾ, ਮੇਰੀ ਬੇਇੱਜ਼ਤੀ ਹੋਏਗੀ। ਇਸ ਪੰਡ ਦੀ ਖਾਤਰ ਦਸ ਕਿੰਨੇ ਪਿੰਡਾਂ ਦੀ ਜਗੀਰ ਚਾਹੀਦੀ ਹੈ। ਸਿੱਖ ਨੇ ਕਿਹਾ ਨਹੀਂ, ਜਗੀਰ ਨਹੀਂ ਲੈਣੀ, ਮੈਂ ਆਪਣੇ ਗੁਰੂ ਦੇ ਚਰਨਾਂ ਵਿੱਚ ਰਹਿਣਾ ਹੈ, ਆਪਣੇ ਗੁਰੂ ਦੇ ਚਰਨਾਂ ਕੋਲੇ ਜਾਣਾ ਹੈ, ਜਨਮ ਮਰਨ ਕਟਾਉਣਾ ਹੈ। ਉਹਨੇ ਪੰਡ ਚੁੱਕ ਲਈ, ਬੜਾ ਜ਼ੋਰ ਲਾਇਆ ਜਹਾਂਗੀਰ ਨੇ। ਜਦੋਂ ਬਾਹਰ ਨਿਕਲਿਆ ਸਿੱਖ, ਸਿਪਾਹੀ ਨੇ ਗੱਲਾਂ ਸੁਣੀਆਂ ਸੀ। ਸਿਪਾਹੀ ਕਹਿੰਦਾ ਉਹ ਜਾ ਭੋਲਿਆ, ਇੱਕ ਘਾਹ ਦੀ ਪੰਡ ਪਿੱਛੇ ਚਾਰ ਪਿੰਡਾਂ ਦੀ ਜਗੀਰ ਮਿਲਦੀ ਸੀ, ਤੂੰ ਤੇ ਕਵਲਾ ਏ। ਜੇ ਮੈਨੂੰ ਇੱਕ ਪਿੰਡ ਵੀ ਮਿਲ ਜਾਂਦਾ ਨਾ ਘਾਹ ਦੀ ਖਾਤਰ, ਮੈਂ ਉੱਥੇ ਰੱਖ ਦੇਣੀ ਸੀ। ਸਿੱਖ ਕਹਿਣ ਲੱਗਾ ਭੋਲਿਆ, ਤੂੰ ਘਾਹ ਦੇਖ ਰਿਹਾ, ਉਹ ਘਾਹ ਨਹੀਂ, ਮੇਰੀ ਜ਼ਮੀਰ ਖਰੀਦ ਰਿਹਾ ਸੀ ਚਾਰ ਪਿੰਡਾਂ ਦੀ ਖਾਤਰ, ਮੇਰੀ ਜ਼ਮੀਰ ਖਰੀਦ ਰਿਹਾ ਸੀ ਚਾਰ ਪਿੰਡਾਂ ਦੀ ਖਾਤਰ। ਮੈਂ ਆਪਣੀ ਜ਼ਮੀਰ ਨਹੀਂ ਵੇਚੀ, ਉਹ ਮੇਰੇ ਤੋਂ ਘਾਹ ਨਹੀਂ, ਮੇਰੀ ਜ਼ਮੀਰ ਖਰੀਦ ਰਿਹਾ ਸੀ।
ਤੇਰੇ ਵਰਗੇ ਨੂੰ ਤਾਂ ਕਹਿੰਦਾ ਕਿਸੇ ਨੇ ਇੱਕ ਪਿੰਡ ਸਾਡੇ ਇੱਕ ਘਰ ਨਹੀਂ ਦੇਣਾ, ਜਿੱਦਾਂ ਦੀ ਤੇਰੀ ਜ਼ਮੀਰ ਹੈ। ਉਥੋਂ ਚੁੱਕ ਕੇ ਪੰਡ ਚਲ ਗਿਆ ਗੁਰੂ ਪਾਤਸ਼ਾਹ ਜੀ ਦੇ ਤੰਬੂ ਵਿੱਚ। ਜਾ ਕੇ ਹੱਥ ਜੋੜ ਕੇ ਪੰਡ ਰੱਖ ਕੇ ਟਕਾ ਰੱਖ ਕੇ ਕਹਿੰਦਾ, ਪਾਤਸ਼ਾਹ ਭੁੱਲ ਗਿਆ ਸਾਂ, ਭੁੱਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਮਾਲਕਾ ਭੁੱਲ ਗਿਆ ਸਾਂ, ਤੂੰ ਕਿਰਪਾ ਕੀਤੀ, ਤੂੰ ਕਿਰਪਾ ਕੀਤੀ, ਭੁੱਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਕਹਿੰਦੇ ਮਾਲਕਾ ਤੂੰ ਕਿਰਪਾ ਕਰਤੀ, ਮੈਂ ਤੇਰੇ ਚਰਨਾਂ 'ਚ ਪਹੁੰਚ ਗਿਆ, ਹੁਣ ਕਰ ਕਿਰਪਾ ਮੇਰਾ ਜਨਮ ਮਰਨ ਕੱਟ ਦੇ। ਪਾਤਸ਼ਾਹ ਜੀ ਨੇ ਉਹਨੂੰ ਚਰਨਾਂ 'ਚ ਚੁੱਕ ਕੇ ਗਲ ਲਾ ਲਿਆ, ਕਹਿਣ ਲੱਗੇ ਆ ਸਿੱਖਾ, ਤੂੰ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੋ ਗਿਆ। ਜੇ ਅੱਜ ਉਸ ਸਿੱਖ ਨੂੰ ਯਾਦ ਕਰਦੇ ਆ, ਉਹਦਾ ਜਨਮ ਮਰਨ ਕੱਟਿਆ ਗਿਆ, ਉਹਦਾ ਨਾਂ ਗੁਰੂ ਦੇ ਨਾਲ ਜੁੜ ਗਿਆ, ਉਹ ਕਿਸੇ ਜਨਮ ਮਰਨ 'ਚ ਨਹੀਂ ਰਿਹਾ ਜਿਹੜਾ ਜਿਹੜਾ ਗੁਰੂ ਦੇ ਚਰਨਾਂ 'ਚ ਪ੍ਰਵਾਨ ਹੋ ਗਿਆ। ਆ ਜਨਮ ਮਰਨ ਕਟਾਉਣਾ ਸੀ। ਅਸੀਂ ਕਦੇ ਪੌੜੀ ਨਹਾਉਂਦੇ ਫਿਰਦੇ ਆ, ਕਦੇ ਅਸੀਂ ਸੰਨ ਸਾਹਿਬ 'ਚ ਨਿਕਲਦੇ ਫਿਰਦੇ ਆ, ਪਤਾ ਹੈ ਨਹੀਂ ਕਿਹੜਾ ਜਨਮ ਮਰਨ ਕੱਟਣਾ, ਕਿਹੜੇ ਚੁਰਾਸੀ ਲੱਖ ਜੂਨਾਂ ਕੱਟਣੀਆਂ ਅਸੀਂ। ਇੰਨੇ ਭਰਮ ਦੇ ਵਿੱਚ ਪਾ ਦਿੱਤਾ ਅਗਲਿਆਂ ਨੇ। ਜਿਨ੍ਹਾਂ ਨੇ ਪਰਮ ਆਨੰਦ ਨੂੰ ਜਾਣ ਲਿਆ, ਉਹ ਸਿੱਖ ਸਦਾ ਵਾਸਤੇ ਅਮਰ ਹੋ ਗਏ। ਉਹ ਚਾਹੇ ਅੱਜ ਦੇ ਹੋਣ, ਚਾਹੇ ਪਹਿਲਾਂ ਦੇ ਸੀ ਤੇ ਚਾਹੇ ਆਉਣ ਵਾਲੇ। ਜਿਨ੍ਹਾਂ ਨੇ ਸੱਚ ਨੂੰ ਜਾਣ ਲਿਆ ਉਹ ਪਰਮਾ ਪ੍ਰਵਾਨ।